ਦੋ ਚਾਰ ਬਾਅਦ ਚ ਗਿੱਚੀ ਚ ਮਾਰ ਦੂੰਗੀ, ਕੋਈ ਗੱਲ ਨਹੀਂ। ਮੌਕਾ ਤੂੰ ਦੇ।
ਆਪ ਕਹਿਣਾ ਮਾਰ।
ਚਲੋ ਚਲੋ, ਇਹ ਤਾਂ ਖੇਲ ਆ।
ਨੂਨ ਮਿਰਚ ਮਸਾਲਾ।
ਚਲੋ ਦੀਦੀ।
ਬਚਾਅ ਹੋ ਗਿਆ ਭਾਈ।
ਮਿਰਚ ਹਲਦੀ ਮਸਾਲਾ।
ਤੂੰ ਖਾਂਦੀ ਮਾਂਦੀ ਕਹਿ। ਚਾਚੇ ਦੀ ਪਹਿਲੇ ਉਹ ਪਹਿਲੇ ਆਪ ਸਿੱਧਾ
ਆ ਸਕਦਾ ਹੈ ਨਾ।
ਪਹਿਲਾਂ ਦੇਖ ਲਓ ਵੀ ਖੜੀਆਂ ਹੁੰਦੀਆਂ।
ਮੈਂ ਫਸਟ ਆਉਂਗਾ, ਹੋਰ ਕੋਈ ਨਹੀਂ। ਹਾਂ, ਦੇਖ ਲੈਂਦੇ ਆ ਜੀ। ਇੱਕ ਇੱਕ ਕਰਿਓ।
ਚਲੋ।
ਪਹਿਲਾਂ ਕੌਣ ਕਰੂੰਗਾ?
ਮੰਮਾ।
ਇੱਕ, ਦੋ,
ਜਮਾ ਢਿੱਲਾ ਜਿਹਾ ਹੱਥ ਛੱਡਦੇ ਆ।
ਤਿੰਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਹੁਣ ਭਾਈ ਸਾਰਾ ਪ੍ਰੋਗਰਾਮ ਤੁਸੀਂ ਦੇਖ ਲਿਆ ਤੇ ਸਾਡੀ ਡੈਕੋਰੇਸ਼ਨ ਵੀ ਤੁਸੀਂ ਦੇਖ ਲਈ, ਅਸੀਂ ਖਾਧਾ ਪੀਤਾ ਕੀ ਉਹ ਵੀ ਤੁਸੀਂ ਦੇਖ ਲਿਆ, ਕੇਕ ਵਗੈਰਾ ਵੀ ਤੁਸੀਂ ਦੇਖ ਲਿਆ, ਸਾਡਾ ਮਨਕੀਰਤ ਵੀ ਤੁਸੀਂ ਦੇਖ ਲਿਆ। ਤੇ ਹੁਣ ਦਿਖਾ ਦੋ ਮਨਕੀਰਤ, ਦਿਖਾਉਣ ਲੱਗੇ ਤੇ ਦੇਖ ਲਓ ਲੈ ਖੜਾ
ਉਹ ਲੱਡੂ। ਹਾਂ।
ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਉਹ ਤੇਰੀ
ਦੇਖਿਆ।
ਅੱਜ ਬੁਲਾਤੀ, ਦੇਖ ਲੈ। ਉਹ ਦੇਖ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਬਾਬੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਤੇ ਬਸ ਇੱਕ ਵਾਰੀ
ਹੁਣ ਦੁੱਧ ਦਿਖਦਾ।
ਬਸ ਹੁਣ ਦੁੱਧ ਦਿਖ ਗਿਆ।
ਤੇ ਹੁਣ ਅਸੀਂ ਗੇਮਸ ਵਗੈਰਾ ਖੇਲਣ ਲੱਗੇ ਆ, ਕੁਝ ਇੰਜੋਇਮੈਂਟ ਹੋ ਜਾਂਦਾ, ਕੁਝ ਬਚਪਨ ਯਾਦ ਆ ਜਾਂਦਾ ਹੈਨਾ। ਤੇ ਪਹਿਲਾਂ ਬੱਚੇ ਲੱਗੇ ਆ ਜੀ ਖੇਲਣ, ਪਹਿਲਾਂ ਬੱਚਿਆਂ ਨੂੰ ਦੇਖਦੇ, ਸਾਰਿਆਂ ਨੂੰ 6-6 ਮੌਕੇ ਆ।
6 6।
ਹਾਂ, 6 ਦੇ ਵਿੱਚ ਦੇਖਾਂਗੇ ਵੀ ਕੌਣ ਜਿੱਤਦਾ। ਪਹਿਲਾਂ ਬੱਚਾ ਪਾਰਟੀ, ਸਭ ਤੋਂ ਪਹਿਲਾਂ ਬਾਰੀ ਕੌਣ ਲਊਗਾ?
ਮੈਂ
ਚੱਲ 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 ਚੱਲ।
ਚੱਲ ਫਿਰ ਹੋ ਜੋ ਹੁਣ ਸ਼ੁਰੂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਇੱਕ ਨੇ, ਹਾਂ ਚੱਲ।
ਪਹਿਲਾਂ ਤੂੰ ਕਰ।
ਇੱਕ, ਦੋ,
ਤਿੰਨ, ਚਾਰ, ਪੰਜ।
ਵੈਰੀ ਗੁੱਡ, ਇੱਕ ਹੋ ਗਿਆ। ਹਾਂ, ਇੱਕ ਲਾਸਟ ਰਹਿ ਗਿਆ।
ਛੇ।
ਚਲੋ, ਵੈਰੀ ਗੁੱਡ।
ਇੱਕ ਹੋ ਗਿਆ।
ਇੱਕ,
ਦੋ। ਹਾਏ ਹਾਏ,
ਇੱਕ।
ਉਹ ਹੱਸ ਤਾਂ ਲੈ ਆ, ਹੱਸ ਲੋ ਸੋਹਣਿਓ, ਦੰਦ ਦਿਖਾ।
ਉਹਨਾਂ ਨੂੰ ਰਹਿ, ਉਹਨਾਂ ਨੂੰ ਰਹਿ, ਇੱਥੇ ਕਰ। ਅੱਗੇ ਨੂੰ, ਹੈ ਅੱਗੇ ਨੂੰ ਆਈ ਤਾਂ ਪਤਾ ਨਾ ਕਰਾਂ ਇਕੱਠੇ ਜਿਹੇ। ਚਾਰ ਹੋ ਗਏ, ਚੱਲ।
ਅੱਗੇ ਨੂੰ ਹੋ ਜਾ, ਅੱਗੇ ਨੂੰ।
ਅੱਗੇ ਨੂੰ, ਹਾਂ।
ਮੰਤਰ ਪੜਦਾ, ਮੰਤਰ।
ਪੰਜ।
ਚਾਰ।
ਚਲੋ ਨਹੀਂ, ਬਹੁਤ ਵਧੀਆ ਕੋਸ਼ਿਸ਼ ਸੀ। ਚੱਲ ਇੱਕ ਲਾ ਲਾ, ਲਾ ਲਾ, ਲਾ ਲਾ।
ਖੜ ਜਾ, ਉਰੇ ਨੂੰ ਕਰੀਦਾ ਹੁੰਦਾ, ਉਰੇ ਨੂੰ। ਇੱਥੇ ਕਾਹਨੂੰ ਕਰਦਾ ਤੂੰ? ਉਰੇ ਨੂੰ ਕਰ, ਉਰੇ ਆ।
ਅੱਗੇ ਨੂੰ ਹੋ ਜਾ।
ਇੱਥੇ ਨੂੰ ਕਰ ਪੁੱਤ। ਆ ਜਾ, ਲੈ ਮੈਨੂੰ ਦੁੱਧ ਦੇ ਦੇ। ਆ ਜਾ।
ਚੱਲ ਹੁਣ।
ਅਵਲ ਸਾਰਿਆਂ ਨੂੰ ਦੇਖਦਾ ਏ।
ਪਾਪਾ ਦੇ ਲੈ ਲਓ ਛੱਪੜੀ ਮਸ਼ੀਨ।
ਚਲੋ।
ਚਲੋ ਉੱਠੋ ਹੁਣ, ਉੱਠੋ ਹੁਣ, ਉੱਠੋ।
ਉੱਠ ਦੋਏ ਨੇ, ਚੱਲ ਹੁਣ ਰਮਨ ਤੂੰ।
ਚੱਲ ਪੁੱਤ ਹੁਣ ਤੂੰ ਕਰ। ਖੁਸ਼ੀ ਚੱਲ ਬੈਠ,
ਦੀਦੀ ਨਾਲ।
ਚੱਲ ਤੂੰ ਬੈਠ।
ਪਹਿਲਾਂ ਤੂੰ ਕਰ ਲਾ। ਅੱਗੇ ਬੈਠ ਜਾ।
ਠੰਡੀ ਤਾਂ ਹੋ ਗਈ ਹੋਣੀ, ਅੱਧੀ ਤਾਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
1, 2, 3, 4, 5, 6। ਆਊਟ।
ਚਲੋ ਜੀ, ਕੋਈ ਗੱਲ ਨਹੀਂ, ਚਲੋ ਅੱਗੇ ਬੱਚਾ।
ਅੱਜ ਕਿੰਨੂ ਜਿੱਤੇ?
ਰਮਨ,
ਮਾਹੀ ਆਊਟ ਹੋ ਗਏ।
ਰਮਨ ਕੁਮਾਰੀ।
ਰਮਨ ਕੁਮਾਰੀ, ਦੇਖ ਲਓ ਜੀ ਰਮਨ ਕੁਮਾਰੀ।
ਰਮਨ ਜੋਤ ਕੌਰ ਹੈ।
ਮੈਂ ਦੋ, ਤਿੰਨ,
ਰਮਨ ਕਿੰਨਾ ਫੋਨ ਮਾਰਦੀ ਆ।
ਬਿੰਦੇ ਨਾਲ ਚੱਲੇ।
ਚਾਰ, ਪੰਜ,
5,
ਛੇ।
6।
ਆ
ਮੇਰੀ ਖੜੀ ਹੋਈ ਕਿਸੇ ਦੀ ਨਹੀਂ।
ਹੁਣ ਸੁੱਖੀ ਦੀ ਵਾਰੀ।
ਸੁੱਖੀ ਦੀ ਬਾਰੀ ਦੀਦੀ ਫੜੋ, ਲੈ ਮੈਂ ਫੜਦੀ ਆ, ਚਲੋ।
ਮੇਰੀ ਕੱਲੀ ਖੜੀ ਹੋਈ ਹੋ ਕਿਸੇ ਦੀ ਨਹੀਂ।
ਹਾਂ, ਤੇਰੀ ਉਹ ਕੱਲੀ ਖੜੀ ਹੋਈ ਸੀ।
ਚੱਲ। ਇੱਕ,
ਠੀਕ।
ਦੋ, ਤਿੰਨ, ਚਾਰ, ਪੰਜ, ਛੇ।
6। ਚਲੋ ਐਤਕੀ ਕੱਲੀ ਕਿੰਨੂ ਜਿੱਤੀ ਆ।
ਉਹ ਪਤਾ ਨਹੀਂ ਕਿਆ ਕਰੀ ਜਾਂਦਾ। ਬੜੀ ਦੀਦੀ ਹਾਜ਼ਰ ਹੋ। ਚਲੋ ਚਲੋ ਦੀਦੀ, ਦੀਦੀ ਆਓ, ਦੀਦੀ ਪਹੁੰਚੋ, ਦੀਦੀ ਬੈਠੋ।
ਦੋਹੇ ਦੀਆਂ ਬੈਠੂਗੇ ਚਾਹਦੇ ਤੂੰ ਵੀ।
ਆ ਲੋ।
ਅੱਛਾ।
ਦੂਸਰੇ ਨੰਬਰ ਵਾਲੀ ਦੀਦੀ ਕਿੱਥੇ ਆ? ਚਲੋ
ਲਿਆਓ ਬੋਤਲ।
ਲੋ ਜੀ, ਲਿਆਓ ਜੀ।
ਨਾ, ਮੰਮੀਆਂ ਸਾਨੂੰ ਗਾਲਾਂ ਕੱਢਦੀਆਂ ਹੁੰਦੀਆਂ, ਅੱਜ ਮੰਮੀਆਂ ਨੂੰ ਦੇਖਣਾ ਕਿਵੇਂ ਜਿੱਤਦੀ ਆ।
ਖੜੀ ਹੋਈ ਆ।
ਭਾਈ ਚਾਚੇ ਦੀ ਪਹਿਲੇ ਉਹ ਪਹਿਲੇ ਆਪ ਸਿੱਧਾ
ਆ ਸੱਟ ਹੈ ਨਾ।
ਪਹਿਲਾਂ ਦੇਖ ਲਓ ਵੀ ਖੜੀਆਂ ਹੁੰਦੀਆਂ। ਖੜੀਆਂ ਹੁੰਦੀਆਂ।
ਮੈਂ ਫਸਟ ਆਉਂਗਾ, ਹੋਰ ਕੋਈ ਨਹੀਂ। ਹਾਂ, ਦੇਖ ਲੈਂਦੇ ਆ ਜੀ। ਇੱਕ ਇੱਕ ਕਰਿਓ।
ਚਲੋ
ਪਹਿਲਾਂ ਕੌਣ ਕਰੂੰਗਾ?
ਮੰਮਾ।
ਚੱਲ।
ਮੈਂ ਇੱਕ, ਦੋ,
1, 2,
ਦੀਦੀ ਦਾ ਜਮਾ ਢਿੱਲਾ ਜਿਹਾ ਹੱਥ ਛੱਡਦੇ ਆ।
3,
ਉਹ ਮਾੜਾ ਜਿਹਾ ਟੇਢਾ ਕਰ ਲੋ।
4, 5, 5,
ਨਹੀਂ, ਇੱਕ ਮਿੰਟ, ਜਿਉਂ ਜਿਉਂ ਬੋਤਲ ਨਾ ਉੱਪਰ ਨੂੰ ਜਾਂਦੀ, ਦੀਦੀ ਦੀ ਨਿਗਾਹ ਵੀ ਉਹ ਉੱਪਰ ਨੂੰ ਜਾਂਦੀ ਆ।
ਛੇ।
ਚਲੋ ਚਲੋ,
ਦੀਦੀ ਲਿਆ ਮੈਨੂੰ ਜਦ ਦੇ, ਮੈਂ ਐਕਸਪੀਰੀਅੰਸ ਕਰ ਲਵਾਂ।
ਹੁਣ ਤੇ ਲਾਪਰੀ ਦੀ ਵਾਰੀ। ਦੀਦੀ।
ਪ੍ਰੈਕਟਿਸ ਵੀ ਨਹੀਂ, ਐਕਸਪੀਰੀਅੰਸ ਹੈ ਦੱਸ ਦੀਦੀ ਦੀ ਤਾਂ। ਨਾ ਬੰਦੇ ਨਾਲ ਬੈਠਣਾ, ਬੈਠੋ ਬੰਦੇ ਨਾਲ।
ਅੱਛਾ।
ਨਾ ਬੈਠੋ ਬੈਠੋ, ਧੋਖਾ ਨਹੀਂ ਦੇਣਾ, ਬੰਦਾ ਤੁਹਾਡੇ ਨਾਲ ਬੈਠਾ ਤਾਂ।
ਨਹੀਂ, ਲਾਪਰੀ ਬੈਠਣ ਲੱਗੀ ਦੀ ਗੱਲ ਨਾ।
ਤੁਹਾਡੇ ਨਹੀਂ ਤਾਂ।
ਚੱਲ ਭਾਈ।
ਚਲੋ 1।
ਇੱਕ, ਇੱਕ, ਦੋ,
2, 3,
ਬੋਤਲਾਂ ਹੀ ਜ਼ਿਆਦਾ ਭਰੀਆਂ। ਲੱਗਦਾ ਵੀ ਭਾਜੀ ਪਾਣੀ ਨਾ ਜ਼ਿਆਦਾ। ਕਹਿੰਦੀ ਜ਼ਿਆਦਾ ਮੈਨੂੰ।
ਮੇਰੀ ਹੈ। ਚਾਰ, ਪੰਜ, ਛੇ।
4, 5, 6।
ਹਾਏ ਹਾਏ, ਗਿੰਨੂ ਇਹ ਜਿੱਤੀ ਆ ਹਾਲੇ ਤੱਕ ਤਾਂ।
ਆਊਟ।
ਉਹ ਪੰਗਾ ਪਾਉ ਨਹੀਂ ਕੁੜੀਆਂ।
ਚੱਲ ਆ ਜਾ ਲਾਪਰੀ ਤੇ।
ਚਲੋ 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 ਚਲੋ, ਰੱਜੀ ਦੀਦੀ ਬੈਠੂਗੀ ਜਦ ਤੱਕ।
ਕਿੱਥੇ ਲਵਾਂ ਜਦ ਤੱਕ? ਉਰੇ ਕੋਨੇ ਜੇ ਨੂੰ।
ਆ ਜਾ, ਚੱਲ
ਗੁਰਲੀਨ ਪਿੱਛੇ ਆ ਜਾ।
ਮੇਰੀ ਕੁੜੀ ਨੇ ਤਾਂ ਮੇਰੀ ਬੋਤਲ ਲੈ ਲਈ। ਅਲ ਪੁੱਤ, ਦੇ ਦੇ ਬੋਤਲ।
ਲੈ ਦੋਵੇਂ ਚੱਕ ਲਿਆ।
ਚੱਕ, Very good.
ਕੇਕ ਨਹੀਂ।
ਉਹ ਤਾਂ ਦੇ ਦੇ।
ਉਹ ਤੁਸੀਂ ਵੀ ਆ, ਉਹਨੇ ਖੜੀ ਨਹੀਂ ਹੋਣਾ।
ਉਹ ਤਾਂ ਮਾਮੀ ਐਡੀ ਕਹਿੰਦੀ ਬਾਹੂ ਬੜੀ ਦੀ ਭੈਣ ਆ ਵੀ ਦੋਵੇਂ ਹੱਥਾਂ ਨਾਲ ਖੇਲੂਗੀ।
ਇਹ ਕਿਆ?
ਉਹ ਤਾਂ ਇਹ ਨਹੀਂ ਦੇਣੀ, ਇਹ ਚ ਪਾਣੀ ਕੱਢਿਆ ਦੀਦੀ ਨੇ, ਤਾਂ ਕਰਕੇ ਨਾ ਉਹਨੇ ਫੜ ਲਈ।
ਨਾ ਨਾ, ਕੱਢੇ ਨੇ।
ਹਾਰ ਗਿਆ।
ਇੱਕ,
ਇੱਕ,
ਇਹ ਭਰੀਆਂ ਵੀ ਆਏ ਨਹੀਂ ਟਿਕਣੀਆਂ ਹੈਗੀਆਂ।
ਮੈਂ ਟਿਕਟ ਟਿਕ ਉਹਦੇ ਕੋਲ ਟਿਕੀ ਆ।
ਦੋ,
ਤਿੰਨ,
ਚਾਰ।
ਚਾਰ,
ਬਾਦਲ ਬਦਲੀ ਹੈ, ਚੀਟਿੰਗ ਹੈ।
ਘੱਟ ਪਾਣੀ ਵਾਲੀ ਖਲੋਂਦੀ ਆ।
ਨਾ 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 ਨਾ, ਘੱਟ ਵਾਲੀ ਨਾ ਵਰਤੋ, ਪੂਰੀ ਵਾਲੀ ਵਰਤੋ।
ਬਾਈ ਚੀਟਿੰਗ ਆ।
ਸ਼ੁਰੂ ਤੇ ਚੱਲੋ, ਸ਼ੁਰੂ ਤੇ ਚੱਲੋ।
ਇੱਕ ਵਾਰ ਖਲੋ।
ਹਾਂ, ਆ ਲੈ ਲਿਆ।
ਦੀਦੀ ਮਾੜਾ ਜਿਹਾ ਮਦਦ ਕਰ ਲਓ।
ਪੁੱਤ ਪਾਸੇ ਹੋ ਜਾ।
ਆ ਨੂਰ ਲੱਗੀ ਗੱਲ।
ਉਰੇ ਬੈਠ, ਉਰੇ ਬੈਠ, ਉਰੇ ਬੈਠ।
ਤੂੰ ਇੱਥੇ ਬੈਠ ਕੇ ਕਰ, ਇੱਥੇ ਬੈਠ ਕੇ ਕਰ।
ਐਸੇ ਮੈਂ ਕਿ ਕਰ ਸਾਈਡ ਪਰ
ਮੇਰੀ ਬੋਤਲ
ਨਹੀਂ
ਬਹਿ ਜਾ, ਉਰੀ ਬਹਿ ਜਾ, ਉਰੀ ਬਹਿ ਜਾ।
ਕੇ ਕਰੋ।
ਚੱਕੜੀ ਮਾਰ ਕੇ।
ਲੈ ਬੈਠ
ਚਲੋ ਚਲੋ।
ਨਹੀਂ ਤਾਂ ਇੱਕ ਨਾ, ਮੰਮੀ ਦੁਬਾਰਾ ਕਰਨ ਲੱਗੀ।
ਹੋ ਗਿਆ।
ਇੱਕ, ਦੋ, ਤਿੰਨ,
ਇੱਕ, ਦੋ, ਤਿੰਨ,
ਇਹ ਜ਼ਿਆਦਾ ਭਰੀਆਂ ਵੀ ਹੁੰਦੀਆਂ।
ਜਿਆਦੀ ਭਰੀਆਂ ਵੀ ਆ ਇਹ।
ਚਾਰ, ਪੰਜ, ਛੇ।
ਚਾਰ, ਪੰਜ, ਛੇ।
ਆਊਟ। ਚਲ ਮਨਵੀਰ।
ਉਹਦੇ ਕਿਵੇਂ ਖੜਾਤੀ?
ਉਹ ਆਦੀ
ਇਹ ਜੱਜ ਬਚਾ ਲੈ ਆਪਣੀ।
ਉਹ ਜਾਣ ਕੇ ਖੜ ਗਈ। ਆ ਉਹ ਤਾਂ ਤੇਰਾ ਵੱਜੇ ਨਾ।
ਮਨਵੀਰ ਪਾਸੇ ਆ ਜਾ।
ਇੱਕ, ਦੋ,
ਇੱਕ, ਦੋ, ਤਿੰਨ,
ਉਹ ਵੀ ਨੀ ਬੈਠੀ। ਉਹ ਖੜ ਗਈ।
ਚਲੋ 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 ਚਲੋ।
ਚਾਰ,
ਚਾਰ, ਪੰਜ, ਪੰਜ,
ਕਿੰਨੇ ਹੋ ਗਏ?
ਪੰਜ,
ਬਾਬਾ ਜੀ, ਇੱਕ ਤਾਂ ਖੜੀ ਕਰੋ।
ਲਾਸਟ ਹੈ ਛੇ।
ਛੇ,
ਅਗੇਰੇ ਉਲਟ ਨਹੀਂ ਆਣਗੇ।
ਮੰਮੀ ਨੂੰ ਹਾਜ਼ਰ ਕੀਤਾ ਜਾਵੇ। ਮੰਮੀ ਆਓ, ਮੰਮੀ ਆਓ।
ਨਾਨੀ, ਮੇਰੀ ਪੱਟ ਖੜੀ ਹੋਈ ਹੈ।
ਨਹੀਂ ਨਹੀਂ, ਆਓ ਭਾਈ। ਦੀਦੀ ਫੜਿਓ, ਦੀਦੀ ਮੰਮੀ ਨੂੰ ਬੁਲਾਇਓ।
ਮੈਂ
ਚਿੜੀ ਉੱਡ ਕਾਂ ਉੱਡ ਖੇਲਣਾ ਹੁਣ।
ਮੈਂ ਫਸਟ ਆਉਂਗੀ। ਉੱਤੇ ਨਾਲਾ ਖੇਲ।
ਚਲੋ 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 ਚਲੋ, ਮੰਮੀ ਆਣਗੇ।
ਮਾਮੀ, ਮਾਮੀ,
ਇਹ ਜੈਸਮੀਨ, ਇੱਕ ਵਾਰ ਚਿੜੀ ਉੱਡ ਕਾਂ ਉੱਡ ਵੀ ਖੇਲਣਾ।
ਖੇਲ ਲੈਂਦੇ ਆ ਵੀ, ਖੇਲ ਲੈਂਦੇ।
ਮਾਮੀ ਜੀ, ਨਾਨੂ
ਨਾ ਨਾ, ਹੱਥ ਆ
ਰਹਿਣ ਦੇ, ਰਹਿਣ ਦੇ।
ਨਾ ਨਾ, ਰਹਿਣ ਦੇ।
ਜਾ ਮੰਮੀ।
ਹਰਗੁਣ ਨਾਨੂ।
ਚੱਲ ਭਾਈ।
ਆਮੋ ਸਾਹਮਣੇ ਮੁਕਾਬਲਾ,
ਇਹ ਮਹਾਰਾਜ।
ਤੇਰੀ ਬਿੱਲੀ ਮੇਰਾ ਆ।
ਲਓ ਜੀ, ਦਿਲ ਥਾਮ ਕੇ ਬੈਠ ਜਾਓ। ਜਿਹਦੇ ਪਰ ਉਮੀਦ ਨਹੀਂ ਹੁੰਦੀ ਉਹੀ ਖਰਾ ਉਤਰਦਾ ਹੁੰਦਾ ਹਰ ਵਾਰ। ਸੋ ਹੁਣ ਮੰਮੀ ਦੀ ਵਾਰੀ ਆ ਗਈ ਆ।
ਹੁਣ ਕਿਆ ਪਤਾ ਖਰੀ ਉਤਰਦਾ ਕਿ ਨਹੀਂ।
ਮੰਮੀ ਹੁਣ ਲੈਣਗੇ ਵਾਰੀ। ਸਾਰਿਆਂ ਦਾ ਧਿਆਨ ਬੋਤਲ ਦੇ ਉੱਪਰ, ਮੰਮੀ ਦੇ ਉੱਪਰ। ਚਲੋ ਜੀ, 1 2 3 2
ਉਰੇ ਬਹਿ ਜਾ, ਉਰੇ।
ਹੁਣ ਨਹੀਂ ਜਿੱਤਦੀ।
ਨਜ਼ਰ ਲੱਗ ਗਈ।
3
ਥੂ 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 ਥੂ।
ਚਾਰ।
4।
ਚਾਰ, ਪੰਜ।
ਮੰਮੀ, ਬੜੀ ਜਿਹੀ ਕੈੜਾ ਜਿਹਾ ਹੱਥ ਰੱਖ ਕੇ ਕਰੋ।
ਚੱਲ ਤੂੰ ਵੀ ਕਰੀ।
ਮੇਰੀ
ਜ਼ਿਆਦਾ ਕੈੜਾ ਕਰਿਆ ਵਾ ਤਾਂ
ਮੈਂ
ਨਾ ਬਈ, ਕਿਸੇ ਨੇ
ਫੇਰ।
ਨਹੀਂ ਖੇਲਣਾ, ਮੈਂ ਖੇਲਣਾ ਮੈਂ ਹਾਰੀ ਸੀ ਕਿ ਖੇਲਣਾ ਨਹੀਂ ਨਾ।
ਵੀ ਨਹੀਂ ਖੇਡਣੀ। ਆ ਨਹੀਂ ਚੋਰੀ ਖੜ ਕੇ ਗਿਰ ਗਈ।
ਇਹ ਤਾਂ ਕੋਈ ਗੱਲ ਨਹੀਂ ਫਿਰ।
ਬਹੁਤ ਦੁਖਦੀ ਹੈ ਤਾਂ ਕਰਕੇ ਮੇਰੀ ਢੂਹੀ ਬਹੁਤ ਦੁਖਦੀ, ਤਾਂ ਕਰਕੇ ਕਹਿੰਦੀ।
ਹੈ।
ਮਾਮੇ ਦੇ ਹੁਣ ਕੌਣ ਜਿੱਤਿਆ?
ਇਹ ਢੂਹੀ ਤੂੰ ਬੈਠੀ ਬੈਠੀ ਖੇਲ ਲੈ ਉਰੀ।
ਲੈ ਮੈਂ ਇੱਥੇ ਖੜ ਕੇ ਖੇਲ ਨਹੀਂ ਲਿਆ।
ਹਾਂ, ਚੱਲ ਦੇ ਦੇ ਇੱਕ ਬੋਤਲ।
ਲਿਓ ਲਿਓ,
ਐਤੀ ਤੇ ਸਿੱਟ ਦੇ ਬੋਤਲ, ਕਿਆ ਪਤਾ ਤੁੱਕਾ ਜਿਹਾ ਲੱਗੇ ਜਾਂਦਾ ਹੁਣ।
ਆ ਤਾਂ ਦੇ, ਮੈਂ ਕਿਸੇ ਦਾ ਧੋਖਾ ਨਹੀਂ ਕਰਨਾ।
ਆ ਦੇ ਦੇ ਮੰਮੀ। ਲੈ, ਇਹ ਬੋਤਲਾਂ ਜ਼ਿਆਦਾ ਭਰੀਆਂ ਵੇ ਤਾਂ ਨਹੀਂ ਖੜੀਆਂ ਹੁੰਦੀਆਂ।
ਇੱਕ
ਇੱਕ।
ਮੇਰੇ ਖੜੀ ਹੋਈ ਹੈ। ਤੂੰ ਅੱਧੀ ਖੜੀ ਹੋਈ ਹੈ।
ਉਹਨੇ ਬੋਤਲੇ ਮਾਰਤੀ।
ਤਿੰਨ।
ਖੜਦੀ ਹੋ ਨਹੀਂ।
ਉਹ ਨਹੀਂ, ਇਹ ਨਹੀਂ।
ਉਹਨੇ ਖੜਾਈਆ, ਹਲੇ ਤੱਕ ਆਹੀ ਜਿੱਤੀ ਆ। ਕਿੰਨੂ
ਜਿੰਨੂ ਨੇ।
ਜਿਹਨੂੰ ਅੱਗੇ ਹਾਰਦੀ, ਅੱਜ ਜਿੱਤ ਗਈ।
ਉਹ ਕਿੰਨੂ।
ਚਾਰ।
ਉਰੇ ਆ,
ਮੈਂ ਦੋ
ਉਹ ਲਿਆ ਆ।
ਖੜ ਗਈ, ਖੜ ਗਈ। ਉਹ ਹੌਲੀ ਹੌਲੀ।
ਹੌਲੀ ਹੌਲੀ।
ਚਾਰ ਹੋ ਗਈ, ਚਾਰ ਹੋ ਗਈ।
ਖੜੀ ਹੈ।
ਆਪਾਂ ਕਟਾਈ ਕਰ ਲਈ।
ਪੰਜ।
ਅਦੇ ਹਾਰ ਗਈ।
ਖੜਦੀ ਭਰੀ ਵੀ ਆ।
ਛੇ।
ਉਹ ਰੌਲਾ ਇੰਨਾ ਨਾ ਪਾਓ।
ਚਲੋ ਚਲੋ, ਹੁਣ ਸਰਦਾਰ ਜੀ ਦੀ ਵਾਰੀ।
ਲੈ ਮੇਰੀ ਵਾਰੀ ਦਾ ਸਾਦੋ।
ਚਲੋ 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 ਚਲੋ, ਫੜੋ।
ਔਰ ਉਹਨਾਂ ਕੋਲ ਵੀਰ ਕੋ ਬੋਤਲ ਭਰੀ ਹੋਈ
ਲੈ ਭਾਜੀ ਤਾਂ ਪਹਿਲਾਂ ਹੀ ਹਾਰ ਗਿਆ ਨਾ, ਮੈਂ ਤਾਂ ਭਾਜੀ ਦੇ ਅੱਗੇ ਸੀਗੀ।
ਮੈਂ ਤਾਂ ਨਹੀਂ ਨਹੀਂ ਹਟ ਗਿਆ ਉਹ ਝੂਠਾ।
ਮੈਂ ਦੇਖਦਾ ਹੁਣ ਖੇਲ ਕੇ ਭਾਈ।
ਕੋਈ ਨਾ।
ਚਲੋ
ਜੀਜਾ ਆ ਜਾ ਯਾਰ, ਆਪਾਂ ਖੇਲ ਲਈਏ।
ਭਾਜੀ ਆਓ ਜੀ।
ਕੋਈ ਤਾਂ ਨਿਆਣੇ ਦੇ ਕੰਮ ਹੁੰਦੇ ਆ।
ਲੈ ਭਾਜੀ, ਤੁਸੀਂ ਵੀ ਤਾਂ ਕਦੇ ਨਿਆਣੇ ਤੇ
ਕਦੀ ਨਹੀਂ, ਕਦੀ।
ਆਇਓ ਭਾਜੀ।
ਮੇਰਾ ਮਾਮਾ ਹੈ।
ਉਹਦੇ ਬੰਟੀ ਆ ਗਿਆ, ਬੰਟੀ ਖੇਡੂਗਾ।
ਸੁਣਦੇ ਨਹੀਂ, ਬੜੇ ਵੀਰ ਨੂੰ ਬੁਲਾ ਲਓ ਮਾੜਾ ਜਿਹਾ, ਕਦੇ ਨਹੀਂ ਆਏ।
ਉਹ ਉਹਨੇ ਨਹੀਂ ਆਉਣਾ।
ਬੁਲਾ ਲਓ ਮਾੜਾ ਜਿਹਾ, ਇੱਕ ਵਾਰੀ ਕਹਿ ਕੇ ਤਾਂ ਦੇਖ ਲਓ।
ਆ ਜਾਣਾ ਮੈਂ ਕਹਿੰਦੀ।
ਨਹੀਂ ਖੜੀ।
ਦੇਖੀ, ਆਪ ਕਹਿੰਦੇ ਵੀ ਨਹੀਂ ਕਦੇ।
ਇੱਕ,
ਇੱਕ ਬੋਤਲ ਪਾਣੀ
ਦੋ,
ਬਸ।
ਤਿੰਨ, ਨਾ
ਤਿੰਨ,
ਹੌਲੀ।
ਖੜੇ ਨਾ ਖੜੇ ਨਾ ਖੜੇ ਨਾ ਖੜੇ
ਇਹ ਬਾਹਰ ਤੇ ਫੜਾ ਦੇ
ਚਾਰ,
ਖੜੇ ਖੜੇ ਨਾ ਖੜੇ ਨਾ ਖੜੇ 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 ਖੜੇ।
ਯਾਰ ਵੀਰੇ, ਇਹ ਪਾਣੀ ਦੀ ਬੋਤਲ ਫੜਾਈ, ਭਰੀ ਆ।
ਤੁਸੀਂ ਦੋਏ ਚੁੱਪ ਕਰੋ।
ਨਹੀਂ ਖੜੇ।
ਉਹ ਮੰਮੀ ਦੇ ਫੜਾਈ, ਇਹ ਰਹਿਣ, ਮੰਮੀ ਦੇ ਬੋਤਲ ਫੜਾ, ਮੰਮੀ ਦੇ ਫੜਾ।
ਚਾਰ,
ਭਾਈ ਔਖਾ ਕੰਮ ਇਹ ਵੀ ਯਾਰ।
ਇੱਕ ਨਹੀਂ ਜ਼ਬਾਨ ਤੇ ਲੱਗੀ ਰਸ ਨਹੀਂ ਖੜਨਾ।
ਦੋ, ਪੰਜ,
ਉਹਦਾ ਫੜਾ ਦੇ।
ਦੇਖੋ ਮੈਂ ਕਿਹਾ
ਪੀਣਾ ਥੋੜੇ ਆ।
ਹੁਣ ਗੁਬਾਰੇ ਵਾਲੀ ਖੇਲ ਲਈਏ।
ਆ ਵੀ ਸਭੀ ਨੇ ਕੌਣ ਹੋਇਆ?
ਓਏ ਖੇਲ ਲਾਉਂਦੇ ਆ ਸਾਰੇ।
ਆ ਨਹੀਂ ਗੁਰਬੀਰ
ਨਹੀਂ ਕੌਣ ਹੋਇਆ?
ਆ ਭਾਈ ਗੁਰਲੀਨ ਬਿਨਰ ਆ।
ਅਰੇ ਇੱਧਰ ਤਿਆਰੀ ਚੱਲਦੀ ਆ।
ਪਤਾ ਇੰਨਾ ਵਾਲਾ ਤੇ ਫਿਰ
ਇਹ ਨਹੀਂ ਖੜਦੀ ਫੁੱਟਦੀਆਂ,
ਫਿਰ ਇਸੇ ਵੀ ਦੇਖਦਾ।
ਇੱਕ,
ਦੋ।
ਦੋ।
ਇਹ ਨਹੀਂ ਖੜਦੀਆਂ ਫੁੱਟਦੀਆਂ।
ਮੈਂ ਵਿਨਰ ਹੋ ਗਈ।
ਬੜੀ ਬੋਤਲ
ਇੱਕ ਮਿੰਟ ਆ ਲੈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਤਾਂ ਸੁਣ।
ਆ ਲੈ ਲਾ, ਆ ਲੈ ਲਾ, ਆ ਲੈ ਲਾ, ਆ ਲੈ ਲਾ।
ਆ ਲੈ ਲੈ, ਲੈ ਚੱਲ।
ਆਈ ਲੈਣੀ ਨੇ।
ਅੱਧੀ ਤਾਂ ਖੜ ਜਾਂਦੀ ਆ।
ਉਹ ਤਾਂ ਹੁਣ ਇੱਕ ਦਾ ਰਹਿਣ ਦੇ ਮੇਰੇ ਕੋਲ।
ਐਵੇਂ ਨਹੀਂ ਖੜਨੀ।
ਉਹ ਫੁੱਲ ਵਾਲੀ ਲਾ।
ਪਿੰਦਰ ਹੁਣ ਚੱਲ ਹੋ ਗਈ ਵੀਡੀਓ ਪੂਰੀ।
2, 3, 4, 5।
ਕਾਤੇ ਕੀ ਕਰਨਾ ਉਧਰ ਕਿੱਧਰ ਕੀ ਕਰਨਾ
ਆਈ
ਮੇਰਾ ਧਿਆਨ ਤੁਹਾਡੇ ਕੀ ਨਹੀਂ ਆ।
ਜੀ? ਸਾਰੇ ਇੱਕੋ ਗੱਲ ਪਿੱਛੇ ਖੜੇ ਆ, ਬੁਲਬੁਲੇ ਵਾਲੀ ਕਦ ਬਣਾਉਣੀ ਆ? ਸਾਰੇ ਆਹ ਮੇਨ
ਖੜ ਗਈ।
ਨਾ cheating.
ਨਾ ਲਿਆ ਹੋਏ ਤਾਂ ਮੈਂ ਵੀ ਖੜਾ ਰਹੂੰਗੀ।
This is cheating.
ਜੀ। ਬਸ ਕਰੋ, ਚਲੋ ਗੁਬਾਰੇ ਵਾਲੀ ਬਣਾਈਏ। ਸਟੇਡੀ ਇੰਡੀਆ ਗੋ। ਚਿੜੀ ਉੜ। ਲੇਟ ਜਿਹਨੇ ਲੇਟ ਠਾਲੀ ਉਹ ਵੀ ਆਊਟ ਆ।
ਆਹ ਕੁੜੀ ਫੜੋ ਕੋ ਮੁੰਡਾ ਫੜੋ ਕੋਈ।
ਮੁੰਡਾ ਫੜੋ ਭਾਈ, ਮੁੰਡਾ ਫੜੋ ਪਹਿਲਾਂ, ਫੜੋ ਫੜੋ।
ਮੈਂ ਕਿਤੇ ਹਾਰੇ ਨਾ ਜਾਵਾਂ।
ਕਿਤੇ ਮੁੰਡਾ ਹੀ ਬਾਂਝ ਹੀ ਚਕਾ ਦੇਵੇ ਹੈ।
ਚਲੋ ਚਿੜੀ ਉੜ। ਕੌਣ ਮੈਂ ਸੁਣ।
ਮੈਂ ਸੱਚ ਰਹਿ ਕੇ ਮੈਂ ਸਟਾਰਟ ਤੇ ਲੱਗੇ।
ਚਲੋ ਦੀਦੀ ਬਾਹਰ ਹੋ ਗਏ। ਚਲੋ ਤਿੰਨੇ ਦੀਦੀਆਂ
ਉਹ ਕੁੱਟੀ ਦਾ ਵੀ ਤਾਂ ਹੁੰਦਾ ਇਹਦੇ ਵਿੱਚ
ਚੱਲ ਵੀ ਗਈ।
ਹੈ।
ਲੂਣ ਮਿਰਚ ਹਲਦੀ ਮਸਾਲਾ ਆਏ
ਹਾਂ, ਨੂਣ ਮਸਾਲਾ ਪੈਣਾ ਹੈ।
ਲੂਣ ਮਿਰਚ
ਚਲੋ ਚਲੋ ਲੂਣ ਮਿਰਚ ਕਰੋ, ਲੂਣ ਮਿਰਚ ਕਰੋ।
ਅੱਛਾ।
ਇੱਧਰ ਤੇ ਸ਼ੁਰੂਆਤ ਕਰ।
ਉਹ ਸਾਰਿਆਂ ਨੇ ਥੋੜੀ ਕਰਨਾ ਕਿ ਸਾਰੇ
ਸਾਰੇ ਕਰੂੰਗੇ।
ਸਾਰੇ ਹੀ ਕਰਨਗੇ ਨਾ।
ਸਾਰੇ ਹੀ ਕਰਦੇ ਆ।
ਚਲੋ ਨੂਣ
ਨਾ ਭਾਈ ਬੜੀ।
ਬੜੀ ਭੈਣ ਆ। ਹਾਂ, ਇਹ ਵੀ ਗੱਲ ਆ ਯਾਰ।
ਚੱਲ ਕੋਈ ਨਾ,
ਚਲੋ
ਚੱਲ ਆਏ ਕਰੋ ਦੀਦੀ,
ਇੱਕ ਮਿੰਟ
ਨਹੀਂ, ਖੇਲ ਦੇ ਵਿੱਚ ਕੋਈ ਰਿਸ਼ਤਾ ਨਹੀਂ ਹੋਣਾ ਚਾਹੀਦਾ।
ਆਏ ਕਰੋ ਹੌਲੀ
ਦੀਦੀ, ਚੱਲ ਕੋਈ ਨਾ, ਮਾਰ ਲਾ ਜੇ ਦੋ ਚਾਰ ਬਾਅਦ ਚ ਗਿੱਚੀ ਚ ਮਾਰ ਦੂਗੀ, ਕੋਈ ਗੱਲ ਨੀ ਭਾਈ, ਤੇਰਾ ਮੌਕਾ ਤੂੰ ਦੇਖ ਤੇ।
ਦੀਦੀ।
ਆਫ ਕੈਮਰਾ ਮਾਰ।
ਚਲੋ ਚਲੋ, ਇਹ ਤਾਂ ਖੇਲ ਆ।
ਨੂਨ ਮਿਰਚ ਮਸਾਲਾ।
ਆ
ਚਲੋ ਦੀਦੀ,
ਬਚਾਅ ਹੋ ਗਿਆ ਭਾਈ,
ਲੂਣ ਮਿਰਚ ਹਲਦੀ ਮਸਾਲਾ। ਤੂੰ ਖਾਂਦੀ ਮਾਂਦੀ ਕਹਿ ਆਹੀ ਹੁੰਦਾ ਫਿਰ ਤਾਂ ਤੇ ਮਸਾਲੇ ਜਿੱਦਾਂ ਦੀਦੀ ਨੇ ਕਹਿਣਾ ਲੂਣ ਮਿਰਚ ਹਲਦੀ ਮਸਾਲਾ, ਫਿਰ ਤਾਂ ਤੈਨੂੰ ਪਤਾ ਲੱਗ ਗਿਆ ਵੀ ਆਈਟਮਾਂ ਮੁੱਕ ਗਈਆਂ ਤਾਂ ਇਹੀ ਕਰ ਦੇਣਾ।
ਆ ਥੋੜੀ ਬਾਤ ਆਏ ਨਹੀਂ ਹੁੰਦਾ, ਆਏ ਥੋੜੀ ਹੁੰਦਾ ਇਹ। ਫੇਰ ਤੂੰ ਮਾਰੇ। ਚੱਲ ਗਾਜਰਾਂ ਗੋਭੀ ਮਿਰਚਾਂ।
ਲੂਣ ਮਿਰਚ ਹਲਦੀ ਮਸਾਲਾ।
ਬਚਾਅ ਹੋ ਗਿਆ।
ਬਚਾ ਤਾਂ ਹੋ ਗਿਆ।
ਚੱਲ ਭਾਈ।
ਨਾ ਆ ਮੇਰਾ ਹੱਥ, ਨਾ ਮੇਰਾ ਹੱਥ ਵੱਜ ਗਿਆ ਬਰੇ ਹੱਥ।
ਦੀਦੀ ਰੱਜੀ ਦੀਦੀ ਕਰਨਗੇ ਹੁਣ। ਨਹੀਂ ਵੱਜਿਆ,
ਲੂਣ ਮਿਰਚ ਹਲਦੀ ਮਸਾਲਾ ਫਿਰ ਵੱਜ ਗਈ। ਲੂਣ ਮਿਰਚ ਹਲਦੀ ਮਸਾਲਾ ਆਏ ਕਰਿਆ ਕਰ।
ਹੁਣ ਬਚ ਗਿਆ।
ਹੁਣ ਨਹੀਂ ਵੱਜਿਆ ਫਿਰ, ਹੁਣ ਮੈਨੂੰ ਵੀ ਪਤਾ ਲੱਗਿਆ। ਨੂਣ ਮਿਰਚ ਮਸਾਲਾ।
ਦੀਦੀ ਤਾਂ ਉੱਪਰ ਤੇ ਲੱਗੀ ਦੀ ਮਾਰ।
ਚਲੋ ਹੁਣ ਤਿੰਨੇ ਦੀਦੀਆਂ।
ਮੈਂ ਜਾਣ ਕੇ ਕਰਾਂ ਦੀਦੀ, ਪਹਿਲੇ ਹੀ ਸੋਚ।
ਦੀਦੀ ਚਲੋ ਹੁਣ ਤਿੰਨੇ ਦੀਦੀਆਂ।
ਚਲੋ ਮੈਂ ਤਾਂ ਹੀ ਜਾਣ ਕੇ ਕਰਾਂ।
ਚਲੋ ਓ ਦੀਦੀ ਬੈਠ ਤਾਂ ਜਾਓ।
ਨਹੀਂ ਨਹੀਂ, ਤੁਸੀਂ ਵੀ ਬੈਠੋ ਬੈਠੋ।
ਨਹੀਂ ਨਹੀਂ, ਬੈਠੋ ਤੁਸੀਂ ਦੀਦੀ।
ਹੁਣ ਤੈਨੂੰ ਕੁੱਟ ਤਾਂ ਲਿਆ, ਹੁਣ ਤੈਨੂੰ ਅਸੀਂ ਕਾਹਤੇ ਬਾਹਰ ਕੱਢਣਾ?
ਚਲੋ ਚਿੜੀ ਉੜ।
ਚਲ ਹੁਣ ਦੀਦੀ ਨੇ ਨਹੀਂ ਕਰਨਾ।
ਕੌਣ
ਕਰਨਾ
ਨਹੀਂ
ਆ?
ਕਰਨਾ ਨਹੀਂ, ਮੈਂ ਕਹਿੰਦੀ ਵੀ ਉਹਨੇ ਕਰਨਾ, ਇਹ ਕਹਿੰਦੀ ਕਰਨਾ ਨਹੀਂ।
ਲਵਪ੍ਰੀਤ ਦੀਦੀ ਨੂੰ ਫੜੋ, ਇਹਨੇ ਕੁਛ ਨਹੀਂ ਡਾਣਾ। ਨਹੀਂ, ਹੁਣ ਨਹੀਂ ਕਰਨਾ, ਆਊਟ ਹੋ ਗਈ ਉਹ ਬਾਹਰ।
ਨਹੀਂ ਹੁਣ ਉਹ
ਚਲੋ
ਚਲੋ ਚਿੜੀ ਉੜ।
ਖਾ
ਲੈ ਇੱਧਰ ਆਈ ਕੜੇ।
ਨਿਆਣੇ ਵੀ ਮਸ਼ਹੂਰੀਆਂ ਦਿੰਦੇ ਫਿਰਦੇ ਆ ਵਿੱਚ।
ਆ ਪੁੱਤ, ਉਹ ਕਹਿੰਦੀ ਮੇਰੀਆਂ ਬੋਤਲਾਂ ਸਾਂਭ ਕੇ ਰੱਖੋ।
ਇਹ ਚਲੋ।
ਬਹਿ ਜਾ, ਬਹਿ ਜਾ, ਬਹਿ ਜਾ।
ਚਲੋ ਚਲੋ।
ਚਲੋ।
ਚਿੜੀ ਉੜ, ਕਾਂ ਉੜ, ਮੈਸ ਉੜ, ਖੋਤਾ ਉੜ। ਚਲੋ ਚਲੋ ਚਲੋ।
ਉਹ ਦੇਖ, ਪਹਿਲਾਂ ਸਭ ਤੋਂ ਛੋਟੀ, ਸਭ ਤੋਂ ਬੜੀ, ਉਹ ਤੇ ਛੋਟੀ ਕੰਮ।
ਤੂੰ ਦੇ ਪਿਆਰ ਸਿੱਕਾ ਦੀਦੀ ਨੂੰ ਪਹਿਲਾਂ।
ਚਲੋ ਚਲੋ ਚਲੋ।
ਬਾਈ ਗੱਲ ਪਤਾ ਕਿਆ ਹੈ?
ਥੋੜੀ ਗਾਂਹ ਨੂੰ ਹੋ, ਗਾਂਹ ਨੂੰ ਹੋ ਥੋੜੀ।
ਲਾਜ ਥੋੜੀ ਜੀ ਦੀਦੀ ਵੀ, ਇਹ ਵੀ ਬੜੀ ਆ।
ਮੈਂ ਤਾਂ ਹੀ ਕਹਿੰਦੀ ਤੂੰ ਵੀ ਪਹਿਲਾਂ ਹੀ ਸਮਝ ਗਈ।
ਨਹੀਂ, ਬਾਅਦ ਚ ਕੁੱਟ ਲਈ, ਬਾਅਦ ਚ ਕੁੱਟ ਲੂਗੀ, ਕੋਈ ਨਾ, ਪਹਿਲਾਂ ਤੂੰ ਕੁੱਟ ਲਾ।
ਹਾਂ, ਮੈਂ ਬਾਅਦ ਚ ਜ਼ਿਆਦਾ।
ਚਲੋ ਜੀ ਚਲੋ।
ਨਾ ਕੋਈ ਨਾ, ਜੱਜ ਕੋਲੇ ਆ।
ਬੋਲੀ ਤਾਂ ਹੈ ਨਹੀਂ।
ਉਹ ਬੋਲੇ ਤੇ ਬਿਨਾਂ ਹੀ ਮਸਾਲਾ ਲੱਗੀ ਦੀ ਧਰਨ।
ਚਲੋ ਚਲੋ।
ਮੈਂ ਕਿਹਾ ਕੁੱਕਰ 'ਚ ਪਾ ਦਿੰਦੀ, ਸਿੱਧਾ ਹੀ ਨਹੀਂ।
ਥੋੜੀ ਪਿੱਛੇ ਨੂੰ।
ਤੈਂ ਤਾਂ ਮੈਨੂੰ ਬਾਹਰ ਹੀ ਕੱਢ ਦਿੱਤਾ। ਇੱਧਰ ਨੂੰ ਹੋ ਸਿੱਧੀ।
ਹਾਂ, ਡਾਇਰੈਕਸ਼ਨਾਂ ਵੀ ਚੇਂਜ ਹੋ ਰਹੀਆਂ, ਚਲੋ ਛੇਤੀ।
ਮਿਰਚ ਹਲਦੀ ਮਸਾਲਾ, ਹਲਦੀ ਮਸਾਲਾ, ਲੂਣ ਮਿਰਚ ਹਲਦੀ ਮਸਾਲਾ। ਇਹਨੂੰ ਮੈਂ ਐ ਕਿਹਾ, ਇਹਨੇ ਸੱਚੀ ਹੋਈ ਐ ਕਰਤਾ।
ਨਹੀਂ ਬਈ, ਸੌਖਾ ਹੀ ਖਹਿੜਾ ਛੁੱਟ ਗਿਆ।
ਕਰ ਲਿਆ ਮੈਂ
ਕਰ ਲਿਆ? ਚਲੋ ਚਲੋ, ਦੋਹੇ ਜਣੀਆਂ ਰਹਿ ਗਈਆਂ। ਚਿੜੀ ਉੜ, ਕਾਂ ਉੜ, ਮੈਸ ਉੜ, ਕਬੂਤਰ ਉੜ। ਚੱਲ ਚਲੋ ਚਲੋ ਚਲੋ।
ਬੋਲੀ ਕੁਛ।
ਆਬੋ।
ਮਿਰਚ ਮਸਾਲਾ ਹਲਦੀ।
ਇਹ ਛੋਟੀ ਹੈ ਨਾ, ਮੈਂ ਇਹ ਛੋਟੀ ਹੈ, ਮੈਂ ਕੁੱਟਦਾ।
ਦੀਦੀ ਰਹੀ ਪਰ ਤਾਂ ਬਸ ਚੱਲਿਆ ਨਹੀਂ ਦੀਦੀ ਦਾ, ਉਹ ਭਾਈ ਬੜੀਆਂ ਦੀਆਂ।
ਮਿਰਚ ਮਸਾਲਾ ਹਲਦੀ ਆਲੂ।
ਆਲੂ।
ਤੂੰ ਤਾਂ ਲੱਗ
ਇਹ ਚਾਹੀ ਕੁੱਕਰ ਬੰਦ ਹੋ। ਆਲੂ ਹਜੇ ਪਾਣੀ ਵੀ ਪਾਉਂਗੇ, ਹਲਦੀ ਵੀ ਪਾਉਂਗੇ।
ਨਾ, ਅਸੀਂ ਇੰਨੀ ਵੱਡੀ ਨਹੀਂ ਸਬਜ਼ੀ।
ਨਹੀਂ, ਮੈਂ ਬੋਲਦੀ। ਚੱਲ, ਲੂਣ ਮਿਰਚ ਮਸਾਲਾ।
ਨਾ ਚੀਟਿੰਗ, ਜਦੋਂ ਮੈਂ ਸਾਰਿਆਂ ਵਾਰੀ ਬੋਲੀ, ਫਿਰ ਦੀਦੀ ਬੋਲ।
ਐ ਦੀਦੀ, ਗਰਮ ਮਸਾਲਾ, ਹਲਦੀ, ਲਾਲ ਮਿਰਚ।
ਮਸਾਲਾ ਹਲਦੀ।
ਨਹੀਂ, ਵੈਸੇ ਉਹਨੇ ਮਾਰਿਆ ਨਹੀਂ ਤਾਂ ਹੈਗਾ, ਇਹ ਆਊਟ ਨਹੀਂ ਗਿਣਿਆ ਜਾਂਦਾ।
ਮਿਰਚ ਮਸਾਲਾ।
ਹਾਂ, ਦੀਦੀ, ਹੁਣ ਤੁਹਾਡੇ ਨਾਲ ਮੈਂ ਲਾਂਦੀ ਬਾਰੀ। ਚਲੋ।
ਚਲੋ ਭਾਈ।
ਹਾਂ, ਦੀਦੀ ਤੁਸੀਂ ਬੋਲੋ।
ਮੈਂ ਲੱਗੀ।
ਮੈਂ ਤੂੰ ਕੱਲੀ ਵਿੱਚ ਵੜ ਗਈ, ਹਜੇ ਚਾਰ ਜਣੀਆਂ ਬੈਠੀਆਂ। ਮੈਂ ਦੀਦੀ, ਮੈਨੂੰ ਟਾਸ ਦੀ ਲੋੜ ਹੈ ਬੈਠ ਦੀ।
ਚਲੋ।
ਇਹਨੂੰ ਦੱਸਣੇ ਦੀ ਲੋੜ ਆ।
ਮੇਰਾ ਆਊਟ।
ਕਿਆ ਆਊਟ?
ਤੋਤਾ ਆਊਟ।
ਮੈਂ ਨਾ ਕਿਆ ਹੁੰਦਾ?
ਇਹ ਚੀਜ਼ ਉੱਡਣੇ ਵਾਲੀ ਇਹ ਚੀਜ਼ ਹੁੰਦੀ ਆ।
ਹਾਂ ਭਾਈ, ਇਹ ਜੀ ਜੀ ਤੁਸੀਂ ਉਹ ਬੋਲ ਲਓ, ਪਤਾ ਨਹੀਂ ਲੱਗਣਾ ਜੀ।
ਉੱਡਣੇ, ਇਹਨੇ ਮੇਰੇ ਵਾਰੀ ਬੋਲਿਆ, ਹੁਣ ਮੇਰੀ ਵਾਰੀ ਹੈ।
ਮੈਨੂੰ ਹੁਣ ਮੈਨੇ ਦਾ ਪਤਾ ਹੀ ਨਹੀਂ ਕਿਆ।
ਇਹ ਤੈਨੂੰ ਪਤਾ ਹੀ ਨਹੀਂ।
ਇਹਨੂੰ ਮੈਨਾਂ ਦਾ ਨਹੀਂ ਪਤਾ।
ਇਹ ਕੋਈ ਇਹੋ ਜਿਹੀ ਗੱਲ ਬੋਲ।
ਉਹ ਕੋਈ ਸਿੱਧੇ ਸਿੱਧੇ ਜਿਹੇ ਅੱਖਰ ਬੋਲੋ ਸਿੱਧੇ। ਨੂਰੇ, ਇੱਧਰ ਹੋ ਪੁੱਤ, ਇੱਕ ਮਿੰਟ। ਨੂਰੇ, ਇੱਧਰ ਆ ਜਾ ਪੁੱਤ।
ਚੁੱਪ ਕਰ ਜਾ।
ਆ ਕਰਦੀ ਪੂਰਾ ਹੱਥ
ਚੱਕਿਆ ਤੇ ਚੱਕ ਕੇ।
ਨੂਰੇ।
ਜਿੱਦਾਂ ਮਰਜ਼ੀ ਤੁਹਾਨੂੰ ਪਤਾ ਚੱਕ ਤੋਂ ਬਾਈ ਪਤਾ ਲੱਗੂ।
ਐ ਚੱਕ ਐ ਆਓ।
ਚੱਲ।
ਚਿੜੀ ਉੱਡ।
ਉਹ ਯਾਰ, ਇੱਕ ਮਿੰਟ, ਇੱਧਰ ਬੋਤਲ ਆਣੇ ਵਾਲਾ ਜਾਈ ਪਈ ਮੂਰੇ, ਇਹਨੂੰ ਉਠਾ ਲਓ ਪਹਿਲਾਂ।
ਚਲੋ।
ਆਏ ਨੂੰ ਇੱਥੇ ਰੱਖ ਲੈ।
ਹਾਂ, ਇੱਥੇ ਰੱਖ ਲਾ।
ਚਿੜੀ ਉੱਡ। ਫਿਰ ਜੈਸਮੀਨ ਦੇਖ।
ਇਹ ਦੀਦੀ, ਜਿੱਦਾਂ ਮਰਜ਼ੀ ਚੱਕ ਕੇ ਤਾਂ ਰੱਖਦੀ ਆ।
ਜਿੱਦਾਂ ਅਸੀਂ ਕੀਤਾ ਜੱਜ ਕਾਲਾ ਕੋਟ ਐਵੇਂ ਨਹੀਂ ਪਾਇਆ ਅੱਜ ਮੈਂ।
ਹੁਣ ਤੁਸੀਂ ਵੀ ਕਰ ਲੈਂਦੀਆਂ। ਚਿੜੀ ਉਡਾਈ ਜਾਂਦੀ ਆ।
ਚਿੜੀ ਤਾਂ
ਇੱਕ ਵਾਰ ਚਿੜੀ ਉਡਾਈ ਜਾਂਦੀ ਆ। ਦੀਦੀ, ਸੀਰੀਅਸ ਆ।
ਹਾਂ, ਤੋਤਾ ਉੱਡ, ਕੋਇਲ ਉੱਡ, ਉੱਲੂ ਉੱਡ।
ਉੱਲੂ ਤਾਂ ਉੜਦਾ। ਆਹਾ, ਆ ਉੱਲੂ।
ਉਹ ਫਿਰ ਮਾਰ ਚੱਲ, ਦੁਬਾਰਾ ਤੇ ਕਰ।
ਉਹ ਹੁਣ ਨਹੀਂ ਹੁੰਦਾ, ਤੁਸੀਂ ਚਾਰੇ ਫੜ ਲਓ ਇਹਨੂੰ।
ਇਹ ਮੰਮੀ, ਜਿਹੜੀ ਮੈਂ ਪੜ੍ਹਾਈ ਕਰੀ ਉਹ ਤੇ ਲੂੜੇ ਨਹੀਂ ਕਦੇ।
ਨਾ ਭਾਈ, ਭਾਈ ਉੱਡਣਾ ਆ, ਹੱਥ ਲਾ।
ਇਹ ਲੈ, ਇਹ ਦੀਦੀ ਲੈ।
ਇਹ ਹੈਲੋ, ਹੁਣ ਤੁਸੀਂ ਚਾਰੇ ਬੜੀਆਂ ਹੀ ਫੜ ਲਓ ਹੁਣ ਤੇ।
ਫੜ ਲਵੇ ਫਿਰ, ਮੈਂ ਕਿਹੜੀ ਤੈਨੂੰ ਕੁਛ ਕਹਿੰਦੀ ਹੈਗੀ? ਬੜੀ ਆ ਭਾਈ, ਕਹਿ ਸਕਦਾ।
ਅੱਜ ਵੀ ਨਹੀਂ ਹੋਣਾ।
ਫੜ ਕੇ ਕੁੱਟ ਨਹੀਂ ਸਕਦੀ ਆ।
ਭਾਈ, ਮੇਰੀ ਵਾਰੀ, ਮੈਂ ਸਭ ਦੇ ਉਡਾਈ ਜਾਂਦੇ, ਕਿਤੇ ਮੇਰੇ ਬਾਅਦ ਚ ਵੱਜੀ ਜਾਵੇ।
ਨਾ ਨਾ।
ਕਹਿੰਦਾ ਤੇਰਾ ਬੱਚ ਭਰ ਕੇ ਬਿਰਿਆਣੀ ਪਿਆ ਦੂੰ ਤੈਨੂੰ।
ਬੋਲਦੀ ਤਾਂ ਗਲਤ ਗੱਲ ਹੈ ਬਈ, ਬੋਲਦੀ ਨਹੀਂ ਕੁਛ। ਗਲਤ ਗੱਲ ਆ। This is a very wrong person.
Ravi ਦਾ ਰੱਜੀ ਦਾ ਕਹਿੰਦੇ ਦੁਕਾਨ ਤੇ ਜਾਣਾ ਹੁੰਦਾ ਤੂੰ।
ਆ ਭਾਈ, ਆ ਕੰਮ ਗਲਤ ਆ, ਕਿਸੇ ਹੋਰ ਨੂੰ ਦੇਖ ਕੇ ਸਾਡੇ ਪਰ ਧਿਆਨ ਦੇ।
ਲੈ।
ਨਾ, ਹੁਣ ਤੂੰ ਕਰਨ ਦੇ।
ਮਿਰਚ ਮਸਾਲਾ ਹਲਦੀ।
ਉਹ ਕੰਧ ਨੂੰ ਕਰ।
ਲੂਣ ਮਿਰਚ ਮਸਾਲਾ ਹਲਦੀ।
ਹੁਣ ਨਹੀਂ ਲੱਗਿਆ, ਹੁਣ ਨਹੀਂ ਲੱਗਿਆ।
ਤਿੰਨੇ ਲੱਭ ਹੀ ਤੇ ਵਜੇ ਤਿੰਨੇ ਤੇਰੇ।
ਬਰਾਬਰ ਦੀ ਰਹੀਆਂ, ਕੋਈ ਕਵੇ ਨਾ ਵੱਧ, ਕੋਈ ਘੱਟ।
ਹੋ ਗਈ।
ਹਾਂ, ਦੀਦੀ ਵਿਨਰ ਹੋ ਗਈ ਭਾਈ, ਤਾੜੀਆਂ।
ਦੇ ਨੂੰ ਨਾਮ ਇੱਕ ਕੱਟੀ ਦਿੱਤੀ ਜਾਊਗੀ।
ਕਿ ਬਦਲੇ ਮੇਰੇ ਜਗ੍ਹਾ। Thank you.
ਹਾਂ, ਆ ਗਿਫਟ ਦੇਤਾ ਤੈਨੂੰ।
ਤੇ ਬੰਨੀ ਜਾਊਗੀ।
ਲੱਕੜੀ ਬੰਦੇ ਨਹੀਂ।
ਤੈਨੂੰ ਗਿਫਟ ਦੇਤਾ ਦੀਦੀ ਆਹ।
ਚਲੋ ਚਲੋ, ਫਿਰ ਹੁਣ ਆ ਗੇਮ ਕਰੀਏ।
ਚਲੋ ਠੀਕ ਆ ਜੀ ਫਿਰ ਹੁਣ।
ਕੇ ਦੇ ਦਾਂਗੇ।
ਚਲੋ ਠੀਕ ਆ, ਹੁਣ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਅਗਲੇ ਬਲੌਗ 'ਚ ਹੁਣ ਗੁਬਾਰਿਆਂ ਦਾ ਕੰਪੀਟੀਸ਼ਨ ਚੱਲੂਗਾ, ਗੁਬਾਰੇ ਭੰਨਣ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।